ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਿਊ ਰੈਸਪੀ ਲੱਗੇ ਹਾਂ ਬਣਾਉਣ, ਸੋਚਿਆ ਤੁਹਾਡੇ ਨਾਲ ਵੀ ਸਾਂਝੀ ਕਰ ਲਈਏ। ਆਪਾਂ ਅੱਜ ਲੱਗੇ ਹਾਂ ਆਲੂਆਂ ਦੀ ਚਟਨੀ ਬਣਾਉਣ। ਨਿਊ ਰੈਸਪੀ ਆ, ਪਤਾ ਨਹੀਂ ਕਿਸੇ ਨੇ ਬਣਾਈ ਹੋਵੇ ਜਾਂ ਨਾ ਬਣਾਈ ਹੋਵੇ, ਪਰ ਅੱਜ ਆਪਾਂ ਤੁਹਾਡੇ ਨਾਲ ਸੋਚਿਆ ਰੈਸਪੀ ਸਾਂਝੀ ਕਰਕੇ ਤੁਹਾਨੂੰ ਦੱਸਦੇ ਹਾਂ। ਉਹਦੇ ਵਾਸਤੇ ਆਪਾਂ ਜਿਹੜੇ ਆਲੂ ਆ ਲੈ ਲਏ ਨੇ ਛੋਟੇ ਛੋਟੇ। ਹੁਣ ਇਹਨਾਂ ਨੂੰ ਪਹਿਲਾਂ ਆਪਾਂ ਛਿੱਲਾਂਗੇ, ਫਿਰ ਅੱਗੇ ਤੁਹਾਨੂੰ ਦੱਸਦੇ ਹਾਂ ਕੀ ਕਰਨਾ। ਹਾਂਜੀ, ਆਲੂ ਜਿਹੜੇ ਉਹ ਆਪਾਂ ਛਿੱਲ ਲਾਂਗੇ ਸਾਰੇ। ਬਹੁਤ ਸਵਾਦ ਚਟਨੀ ਬਣਦੀ ਆ, ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਣਾਇਓ ਜ਼ਰੂਰ ਜਿਹਨੇ ਨਹੀਂ ਬਣਾਈ। ਹੋ ਸਕਦਾ ਕਿਸੇ ਨੇ ਬਣਾਈ ਵੀ ਹੋਵੇ, ਖਾਧੀ ਵੀ ਹੋਵੇ, ਪਰ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਆਲੂਆਂ ਦੀ ਚਟਨੀ। ਲਓ ਜੀ, ਆਲੂ ਆਪਾਂ ਛਿੱਲ ਲਏ ਨੇ। ਇੱਕ ਵਾਰੀ ਇਹਨਾਂ ਨੂੰ ਆਪਾਂ ਫੇਰ ਧੋ ਲਾਂਗੇ, ਧੋ ਕੇ ਤੇ ਫਿਰ ਆਪਾਂ ਇਹਨਾਂ ਨੂੰ ਉਬਾਲਾਂਗੇ ਆਲੂਆਂ ਨੂੰ। ਇੱਧਰ ਆਪਾਂ ਪਾਣੀ ਗਰਮ ਰੱਖ ਦਿੱਤਾ ਹੋਇਆ ਵਾ, ਇਹਦੇ ਵਿੱਚ ਹੁਣ ਆਪਾਂ ਆਲੂ ਜਿਹੜੇ ਉਹ ਪਾ ਦਾਂਗੇ। ਆਲੂ ਜਿਹੜੇ ਇਹਨਾਂ ਨੂੰ ਆਪਾਂ ਉਬਾਲ ਲਾਂਗੇ। ਲਓ ਜੀ, ਹੁਣ ਇਹਨਾਂ ਨੂੰ 10-15 ਮਿੰਟ ਵਾਸਤੇ ਇੱਦਾਂ ਹੀ ਰਹਿਣ ਦੇਵਾਂਗੇ, ਉੱਪਰੋਂ ਢੱਕ ਦਾਂਗੇ, ਜਿਹੜੇ ਆਲੂ ਆਪਣੇ ਉਬਲ ਜਾਣ। ਹੋਰ ਇਹਦੇ ਵਿੱਚ ਕਿਹੜਾ ਸਮਾਨ ਪੈਣਾ ਵਾ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਅੱਗੇ। ਹਾਂਜੀ, ਆਪਾਂ ਪਿਆਜ਼ ਜਿਹੜੇ ਛਿੱਲ ਕੇ ਧੋ ਲਏ ਨੇ ਤੇ ਹੁਣ ਆਪਾਂ ਕੱਟਾਂਗੇ ਇਹਨਾਂ ਨੂੰ ਬਰੀਕ ਬਰੀਕ।
ਹੁਣ ਇਹਨਾਂ ਨੂੰ ਆਪਾਂ ਬਰੀਕ ਬਰੀਕ ਮਿਕਸੀ ਕਰ ਲਾਂਗੇ। ਬਾਕੀ ਜਿਹੜਾ ਰਹਿੰਦਾ ਪਿਆਜ਼, ਉਹ ਵੀ ਆਪਾਂ ਬਰੀਕ ਬਰੀਕ ਕੱਟ ਲਾਂਗੇ। ਇਹਦੇ ਵਿੱਚ ਹੀ ਆਪਾਂ ਟਮਾਟਰ ਜਿਹੜਾ ਉਹ ਵੀ ਪਾ ਲਾਂਗੇ। ਇਹਦੇ ਵਿੱਚ ਹੀ ਆਪਾਂ ਹਰੀ ਮਿਰਚ ਜਿੰਨੀ ਪਾਉਣੀ ਉਹ ਵੀ ਪਾ ਲਾਂਗੇ। ਹਾਂਜੀ, ਆਪਾਂ ਹਰੀ ਮਿਰਚ ਜਿਹੜੀ ਉਹ ਵੀ ਐਡ ਕਰ ਲਈ ਆ। ਹੁਣ ਇਹਨੂੰ ਆਪਾਂ ਬਰੀਕ ਬਰੀਕ ਕਰ ਲਾਂਗੇ। ਆਪਾਂ ਥੋੜ੍ਹੀ ਜਿਹੀ ਇਮਲੀ ਲੈ ਲਈ ਆ ਤੇ ਹੁਣ ਇਹਨੂੰ ਆਪਾਂ ਭਿਓ ਦਾਂਗੇ ਪਾਣੀ ਦੇ ਵਿੱਚ 1-2 ਮਿੰਟ ਵਾਸਤੇ, ਤਾਂ ਕਿ ਇਹ ਗਲ ਜਵੇ। ਇਹਦੇ ਵਿੱਚ ਹੁਣ ਆਪਾਂ ਪਾਣੀ ਪਾ ਦਾਂਗੇ ਥੋੜ੍ਹਾ ਜਿਹਾ। ਲਓ ਜੀ, ਹੁਣ 1-2 ਮਿੰਟ ਵਾਸਤੇ ਇਸ ਤਰ੍ਹਾਂ ਹੀ ਰਹਿਣ ਦਾਂਗੇ ਇਹਨੂੰ ਆਪਾਂ। ਹਾਂਜੀ, ਆਪਾਂ ਨਾ ਥੋੜ੍ਹੀ ਜਿਹੀ ਖੰਡ ਵੀ ਵਿੱਚ ਪਾਉਣੀ ਆ ਚਟਨੀ ਦੇ। ਤੇ ਹੁਣ ਖੰਡ ਜਿਹੜੀ ਆਪਾਂ ਥੋੜ੍ਹੀ ਜਿਹੀ ਲੈ ਲਈ ਹੈ, 4-5 ਚਮਚੇ। ਹੁਣ ਇਹਨੂੰ ਆਪਾਂ ਭੇ ਦਾਂਗੇ ਖੰਡ ਜਿਹੜੀ ਉਹ ਘੁਲ ਜੇ ਵਿੱਚ ਪਾਣੀ ਦੇ। ਹਾਂਜੀ, ਪਾਣੀ ਆਪਾਂ ਪਾਤਾ ਵਾ ਤੇ ਆਪਾਂ ਚਮਚੇ ਦੇ ਨਾਲ ਇਹਨੂੰ ਘੋਲ ਲਾਂਗੇ।
ਬਹੁਤ ਸਵਾਦ ਚਟਨੀ ਬਣਦੀ ਆ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਜਿਨ੍ਹਾਂ ਭੈਣ ਭਰਾਵਾਂ ਨੇ ਨਹੀਂ ਬਣਾਈ, ਉਹ ਜ਼ਰੂਰ ਇੱਕ ਵਾਰੀ ਟਰਾਈ ਕਰਿਓ ਤੇ ਦੱਸਿਓ ਕਮੈਂਟ ਕਰਕੇ ਵੀ ਤੁਹਾਡੀ ਚਟਨੀ ਜਿਹੜੀ ਉਹ ਕਿੱਦਾਂ ਦੀ ਬਣੀ ਆ। ਆਲੂ ਪਾ ਕੇ ਚਟਨੀ ਬਣਾਉਣੀ, ਨਿਊ ਰੈਸਪੀ। ਵੈਸੇ ਖੰਡ ਦੀ ਜਗ੍ਹਾ ਤੇ ਆਪਾਂ ਗੁੜ ਵੀ ਪਾ ਸਕਦੇ ਹਾਂ। ਜਿਹਨੂੰ ਖੰਡ ਪਸੰਦ ਵਾ, ਉਹ ਖੰਡ ਪਾ ਲੇ, ਜਿਹਨੂੰ ਗੁੜ ਪਸੰਦ ਉਹ ਗੁੜ ਵੀ ਪਾ ਸਕਦਾ ਚਟਨੀ ਦੇ ਵਿੱਚ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਜਿਹੜੀ ਚੀਨੀ ਘੋਲੀ ਸੀ, ਉਹ ਪਾਣੀ ਪਾ ਦਾਂਗੇ ਚੀਨੀ ਦਾ। ਤੇ ਜਿਹੜੀ ਆਪਾਂ ਇਮਲੀ ਦਾ ਪਾਣੀ ਕੱਢਿਆ ਸੀਗਾ, ਉਹ ਵੀ ਵਿੱਚ ਐਡ ਕਰ ਦਾਂਗੇ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਵੀ ਐਡ ਕਰਾਂਗੇ, ਫੇਰ ਪਾਵਾਂਗੇ ਆਪਾਂ ਆਲੂ ਇਹਦੇ ਵਿੱਚ, ਪੁਦੀਨਾ। ਹਾਂਜੀ, ਆਲੂ ਆਪਣੇ ਜਿਹੜੇ ਉਬਲ ਗਏ ਨੇ ਤੇ ਇਹ ਗਰਮ ਆ, ਹੁਣ ਇਹਨਾਂ ਨੂੰ ਆਪਾਂ ਠੰਡੇ ਕਰਾਂਗੇ ਤੇ ਫਿਰ ਇਹਨਾਂ ਨੂੰ ਆਪਾਂ ਕਿਸ ਚੀਜ਼ ਦੇ ਨਾਲ ਇਹਨਾਂ ਨੂੰ ਫੇਲਾਂਗੇ ਸਾਰੇ ਆਲੂ ਜਿਹੜੇ ਆ, ਤੇ ਫਿਰ ਆਪਾਂ ਬਾਕੀ ਚਟਨੀ ਜਿਹੜੀ ਬਣਾਈ ਹੋਈ ਉਹਦੇ ਵਿੱਚ ਇਹਨਾਂ ਨੂੰ ਪਾਵਾਂਗੇ ਤੇ ਜਿਹੜਾ ਸਮਾਨ ਰਹਿੰਦਾ ਬਾਕੀ ਹੋਰ ਉਹ ਵੀ ਵਿੱਚ ਪਾਵਾਂਗੇ। ਇਹ ਚਟਨੀ ਜਿਹੜੀ ਆ ਆਪਣੀ ਆਪਾਂ ਪਕੌੜਿਆਂ ਦੇ ਨਾਲ ਵੀ ਖਾ ਸਕਦੇ ਹਾਂ ਤੇ ਆਪਾਂ ਰੋਟੀ ਦੇ ਨਾਲ ਵੀ ਖਾ ਸਕਦੇ ਹਾਂ। ਜੇ ਤੁਹਾਡੇ ਕੋਲ ਰੋਟੀ ਦੇ ਨਾਲ ਕੁਝ ਨਹੀਂ ਹੈਗਾ ਖਾਣ ਨੂੰ, ਦੁਪਹਿਰ ਵੇਲਾ ਹੋਵੇ ਤਾਂ ਇਸ ਤਰ੍ਹਾਂ ਚਟਨੀ ਬਣਾ ਕੇ ਖਾਓ, ਬਹੁਤ ਟੇਸਟ ਲੱਗਦੀ ਹੈ ਚਟਨੀ। ਇਹਦੇ ਵਿੱਚ ਅਜੇ ਆਪਾਂ ਪੁਦੀਨਾ ਪਾਵਾਂਗੇ ਤੇ ਹੋਰ ਆਪਾਂ ਇਹਦੇ ਵਿੱਚ ਕਾਲਾ ਲੂਣ ਪਾਵਾਂਗੇ, ਸੇਧਾ ਲੂਣ ਪਾਵਾਂਗੇ। ਉਹ ਜਦੋਂ ਤੱਕ ਆਪਣੇ ਆਲੂ ਠੰਡੇ ਹੁੰਦੇ ਆ, ਉਦੋਂ ਤੱਕ ਬਾਕੀ ਸਮਾਨ ਜਿਹੜਾ ਆਪਾਂ ਵਿੱਚ ਪਾ ਲੈਂਦੇ ਆ ਇਹਦੇ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਲੂਣ ਪਾਵਾਂਗੇ। ਇਹ ਆਪਾਂ ਪਾਤਾ ਸੇਧਾ ਲੂਣ, ਇਹ ਪਾਤਾ ਆਪਾਂ ਕਾਲਾ ਲੂਣ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਧਨੀਆ ਪਾਵਾਂਗੇ। ਜੀ ਆਪਾਂ ਪੂਤਨਾ ਜਿਹੜਾ ਘਰ ਦਾ ਤੋੜ ਲਿਆਂਦਾ ਵਾ, ਹੁਣ ਪੂਤਨਾ ਜਿਹੜਾ ਉਹ ਆਪਾਂ ਵਿੱਚ ਪਾਵਾਂਗੇ ਬਰੀਕ ਬਰੀਕ ਕੱਟ ਕੇ। ਹਾਂਜੀ, ਹੁਣ ਆਪਾਂ ਪੂਤਨਾ ਜਿਹੜਾ ਵਾ ਉਹ ਵੀ ਵਿੱਚ ਐਡ ਕਰ ਦਾਂਗੇ। ਹੁਣ ਆਪਣੇ ਜਿਹੜੇ ਆਲੂ ਉਬਾਲ ਕੇ ਆਪਾਂ ਮੈਸ਼ ਕਰ ਲਏ ਸੀਗੇ, ਉਹ ਵੀ ਵਿੱਚ ਪਾ ਦਾਂਗੇ। ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰ ਲਾਂਗੇ।
ਇਸ ਤਰ੍ਹਾਂ ਬਹੁਤ ਟੇਸਟ ਚਟਨੀ ਬਣਦੀ ਹੈ, ਬਹੁਤ ਜ਼ਿਆਦੀ। ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਣਾਇਓ। ਕਿੰਨੇ ਕਿੰਨੇ ਇਸ ਤਰ੍ਹਾਂ ਬਣਾ ਕੇ ਚਟਨੀ ਖਾਧੀ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਕਿੱਦਾਂ ਦੀ ਤੁਹਾਨੂੰ ਸਾਡੀ ਰੈਸਪੀ ਨਿਊ ਲੱਗੀ, ਜ਼ਰੂਰ ਦੱਸਿਓ ਤੇ ਟਰਾਈ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ। Enjoy the recipe.